ਪੰਜਾਬ ਦੇ ਵਿੱਚ ਅੱਜ ਵਿਧਾਨ ਸਭਾ ਸੈਸ਼ਨ ਸ਼ੁਰੂ ਹੋਣ ਜਾ ਰਿਹਾ ਹੈ, ਪਰੰਤੂ ਉਸ ਤੋਂ ਪਹਿਲਾਂ ਹੀ ਕਾਫੀ ਜ਼ਬਰਦਸਤ ਹੰਗਾਮਾ ਕਾਂਗਰਸ ਪਾਰਟੀ ਦੇ ਵੱਲੋਂ ਕੀਤਾ ਜਾ ਰਿਹਾ ਹੈ ਤੇ ਕਿਸਾਨਾਂ ਦਾ ਮੁੱਦਾ ਫਿਰ ਤੋਂ ਜਿਹੜਾ ਸੰਸਦ ਦੇ ਵਿੱਚ ਚੱਕਿਆ ਗਿਆ ਤੇ ਸੈਸ਼ਨ ਦੇ ਦੌਰਾਨ ਉਹਨਾਂ ਨੇ ਇੱਕ ਵੱਡੀ ਮੰਗ ਕੀਤੀ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਗ੍ਰਹਿ ਮੰਤਰੀ, ਹਰਿਆਣਾ ਦੇ ਗ੍ਰਹਿ ਮੰਤਰੀ ਤੇ ਪਰਚਾ ਦਰਜ ਕਰਨ ਤੇ ਸ਼ੁਭਕਰਨ ਸਿੰਘ ਨੂੰ ਲੈ ਕੇ ਇਨਸਾਫ ਦਿੱਤਾ ਜਾਵੇ। ਦੱਸ ਦਈਏ ਕਿ ਅੱਜ ਵਿਧਾਨ ਸਭਾ ਸੈਸ਼ਨ ਸ਼ੁਰੂ ਹੋ ਗਿਆ ਹੈ ਤੇ ਜ਼ਬਰਦਸਤ ਹੰਗਾਮਾ ਜਿਹੜਾ ਉੱਥੇ ਕਾਂਗਰਸ ਪਾਰਟੀ ਦੇ ਵੱਲੋਂ ਕੀਤਾ ਜਾ ਰਿਹਾ ਹੈ ਤੇ ਗਵਰਨਰ ਭਾਸ਼ਣ ਦੇ ਰਹੇ ਸੀ ਤੇ ਭਾਸ਼ਣ ਦੇ ਦੌਰਾਨ ਕਾਫੀ ਜ਼ਬਰਦਸਤ ਹੰਗਾਮਾ ਹੋਇਆ ਤੇ ਜਿਸ ਤੋਂ ਬਾਅਦ ਉਹ ਨਿਰਾਸ਼ ਹੋ ਕੇ ਭਾਸ਼ਣ ਛੱਡ ਗਏ ਤੇ ਜਿਸ ਤੋਂ ਬਾਅਦ ਹੁਣ ਜਿਹੜਾ ਇਹ ਸੈਸ਼ਨ ਆ ਮੁਲਤਵੀ ਕਰ ਦਿੱਤਾ ਤੇ ਦੋ ਵਜੇ ਤੋਂ ਫਿਰ ਤੋਂ ਜਿਹੜਾ ਸੰਸਦ ਸੈਸ਼ਨ ਆ ਜਿਹੜਾ ਸ਼ੁਰੂ ਹੋਵੇਗਾ ਤੇ ਜਿਸ ਨੂੰ ਲੈ ਕੇ ਕਾਂਗਰਸ ਪਾਰਟੀ ਨੇ ਅੱਜ ਕਿਹਾ ਕਿ ਅਸੀਂ ਆਪਣੀਆਂ ਮੰਗਾਂ ਜਿਹੜੀਆਂ ਸੈਸ਼ਨ ਦੌਰਾਨ ਰੱਖਾਂਗੇ ਤੇ ਕਿਸਾਨਾਂ ਨੂੰ ਲੈ ਕੇ ਜਿਹੜਾ ਮੁੱਦਾ ਰੱਖਿਆ ਜਾਵੇਗਾ ਤੇ ਇਨਸਾਫ ਦੀ ਜਿਹੜੀ ਮੰਗ ਆ ਕੀਤੀ ਜਾਵੇਗੀ। ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਕਾਂਗਰਸ ਪਾਰਟੀ ਦਾ ਹੋਰ ਕੀ ਕਹਿਣਾ ਹੈ।
ਸਾਰਾ ਚੀਜ਼ਾਂ ਵਿਸਤਾਰਪੂਰਵਕ ਸਾਡੇ ਸੀਐਲਪੀ ਲੀਡਰ ਸਾਹਿਬ ਨੇ ਦੱਸਤੀਆਂ। ਅੱਜ ਸਾਡੀ ਜਿਹੜੀ ਪਹਿਲੀ ਡਿਮਾਂਡ ਸੀਗੀ, ਅਸੀਂ ਗਵਰਨਰ ਸਾਹਿਬ ਦੇ ਐਡਰੈਸ ਦਾ ਕੋਈ ਵਿਰੋਧ ਨਹੀਂ ਕਰ ਰਹੇ ਸੀ। ਅਸੀਂ ਖੜੇ ਹੋ ਕੇ ਪਹਿਲਾਂ ਕਿਹਾ ਕਿ ਗਵਰਨਰ ਸਾਹਿਬ ਮਾਫੀ ਮੰਗਣ, ਜੋ ਬੀਜੇਪੀ ਗਵਰਨਮੈਂਟ ਨੇ ਕੀਤਾ ਔਰ ਜੋ ਪੰਜਾਬ ਦੀ ਸਰਕਾਰ ਦਾ ਰਵੱਈਆ ਸਾਡੇ ਕਿਸਾਨਾਂ ਨਾਲ ਸੀ। ਅਸੀਂ ਕਿਹਾ ਮਾਫੀ ਮੰਗੋ ਔਰ ਦੂਸਰਾ, ਬਿਫੋਰ ਗਵਰਨਰ ਐਡਰੈਸ ਤੁਸੀਂ ਸ਼ਰਧਾਂਜਲੀ ਅਰਪਿਤ ਕਰੋ ਸ਼ੁਭਕਰਨ ਨੂੰ, ਜਿਹੜਾ ਉਹ ਇੱਕੀ ਸਾਲਾਂ ਦਾ ਨੌਜਵਾਨ ਸ਼ਹੀਦ ਹੋ ਗਿਆ। ਕੀ ਸ਼ਰਧਾਂਜਲੀ ਅਰਪਿਤ ਨਹੀਂ ਕੀਤੀ ਜਾ ਸਕਦੀ ਸੀ? ਇਸ ਕਰਕੇ ਅਸੀਂ ਵੈਲ ਚ ਆਏ, ਆਪਦੇ ਕਿਸਾਨਾਂ ਦੀ ਆਵਾਜ਼ ਬੁਲੰਦ ਕੀਤੀ ਔਰ ਜਿਵੇਂ ਬਾਜਵਾ ਸਾਹਿਬ ਨੇ ਦੱਸਿਆ ਕਿ ਪਹਿਲੀ ਵਾਰੀ ਗਵਰਨਰ ਸਾਹਿਬ ਐਡਰੈਸ ਛੱਡ ਕੇ ਹੀ ਭੱਜ ਗਏ, ਉਹਨਾਂ ਨੇ ਐਡਰੈਸ ਨਹੀਂ ਪੜ੍ਹਿਆ। ਸਾਡੀ ਮੰਗ ਹੈ, ਚਲੋ ਜ਼ੀਰੋ ਐਫ ਆਈ ਆਰ ਕਰਤੀ ਇਹਨਾਂ ਨੇ, ਉਹ ਵੀ ਅੱਠ ਦਿਨਾਂ ਬਾਅਦ। ਮੇਰਾ ਸਵਾਲ ਹੈ ਮੁੱਖ ਮੰਤਰੀ ਪੰਜਾਬ, ਅੱਠਾਂ ਦਿਨਾਂ ਬਾਅਦ ਐਫ ਆਈ ਆਰ ਦਰਜ ਕਿਉਂ ਕੀਤੀ? And why zero F I R? ਕਿਉਂ ਅੱਠਾਂ ਦਿਨਾਂ ਬਾਅਦ? ਜੇ ਜ਼ੀਰੋ ਐਫ ਆਈ ਆਰ ਕਰਨੀ ਸੀ ਤਾਂ ਪਹਿਲੇ ਦਿਨ ਕਰ ਦਿੰਦਾ ਭਾਈ। ਅੱਠ ਦਿਨ ਉਹਨਾਂ ਦੀ ਲਾਸ਼ ਵਿਚਾਰੀ ਹਸਪਤਾਲਾਂ 'ਚ ਰੁਲਦੀ ਰਹੀ, ਸ਼ੁਭਕਰਨ ਰੋਜ਼ ਮਰਦਾ ਰਿਹਾ, ਅੱਠ ਦਿਨ ਲਗਾਤਾਰ ਮਰਦਾ ਰਿਹਾ। ਉਹਦੀ ਉਹਦੀ ਭੈਣ ਚੀਕਾਂ ਮਾਰ ਰਹੀ ਸੀ, ਉਹਦਾ ਬਾਪ ਕੱਲ ਮਿਲ ਕੇ ਆਏ ਆ, ਚੀਕਾਂ ਮਾਰ ਰਿਹਾ ਸੀ। ਪਰ ਇਹ ਤਿੰਨ ਕਾਗਜ਼ ਕਾਲੇ ਕੀਤੇ ਐ। ਬਹਿਬਲ ਕਲਾਂ 'ਚ ਵੀ ਐਵੇਂ ਜ਼ੀਰੋ ਐਫ ਆਈ ਆਰ ਹੋਈ ਸੀ। ਬਾਜਵਾ ਸਾਹਿਬ ਨੇ ਠੀਕ ਕਿਹਾ, ਮੁੱਖ ਮੰਤਰੀ ਪੰਜਾਬ ਨੇ ਇਹ ਗੱਲ ਲੋਕ ਸਭਾ 'ਚ ਕਹੀ ਕਿ ਪੁਲਿਸ ਅਣਪਛਾਤੀ ਨਹੀਂ ਹੁੰਦੀ। ਗੋਲੀ ਵੱਜ ਗਈ, ਰਬੜ ਬੁਲੇਟ ਵੱਜ ਗਿਆ, ਕੀ ਚਾਹੇ ਪੰਜਾਬ ਦਾ ਕੋਈ ਨੌਜਵਾਨ ਕਲਕੱਤੇ ਜਾ ਕੇ ਮਰ ਜਾਏਗਾ, ਹਰਿਆਣਾ ਜਾ ਕੇ ਮਰ ਜਾਏਗਾ, ਐਫ ਆਈ ਆਰ ਦਰਜ ਨਹੀਂ ਹੋਏਗੀ? ਉਹ ਰਬੜ ਬੁਲੇਟ, ਤੁਸੀਂ ਹਰਿਆਣਾ ਪੁਲਿਸ ਤੇ ਪਰਚਾ ਦਰਜ ਕਰੋ, ਤੁਸੀਂ ਗ੍ਰਹਿ ਮੰਤਰੀ ਤੇ ਪਰਚਾ ਦਰਜ ਕਰੋ, ਇਨਵੈਸਟੀਗੇਸ਼ਨ ਬਾਅਦ ਚ ਕਰੋ। ਤੁਸੀਂ ਕਹਿੰਦਾ ਹੁਣ ਇਨਵੈਸਟੀਗੇਸ਼ਨ ਨਹੀਂ ਉਹ ਕਰਨਗੇ। ਫਿਰ ਪ੍ਰਿਤਪਾਲ ਦਾ ਕੀ ਹੋਇਆ, ਜਿਹੜਾ ਜੇਰੇ ਇਲਾਜ ਪੀਜੀਆਈ 'ਚ ਪਿਆ? ਬੜੀਆਂ ਜੱਦੋ ਜਹਿਦ ਤੋਂ ਬਾਅਦ ਉਹਨੂੰ ਛੁਡਾ ਕੇ ਲਿਆਏ, ਉਹਦੇ ਗਲ 'ਚ ਰੱਸਾ ਪਾਇਆ ਗਿਆ, ਉਹਦੇ ਮੂੰਹ 'ਚ ਪਲੇਟਾਂ ਪਾਈਆਂ ਵੀ ਐ, ਉਹ ਬੋਲ ਨਹੀਂ ਸਕਦਾ। ਉਹ ਕਹਿ ਰਿਹਾ ਕਿ ਮੈਨੂੰ ਹਰਿਆਣਾ ਦੀ ਪੁਲਿਸ ਚੱਕ ਕੇ ਲੈ ਗਈ, ਉੱਥੇ ਮੀਡੀਆ ਅਲਾਉ ਨਹੀਂ ਹੈ। ਤੁਸੀਂ ਪੁੱਛੋ ਪ੍ਰਿਤਪਾਲ ਨੂੰ, ਉਹਦੇ ਗਲੇ 'ਚ ਰੱਸਾ ਕਿਹਨੇ ਪਾਇਆ, ਉਹਦੀਆਂ ਲੱਤਾਂ ਕਿਹਨੇ ਤੋੜੀਆਂ, ਉਹਦਾ ਮੂੰਹ ਕਿਹਨੇ ਤੋੜਿਆ, ਉਹ ਐਫ ਆਈ ਆਰ ਕੌਣ ਦਰਜ ਕਰੇਗਾ? ਫੇਰ ਜਿਹੜੇ ਸੈਂਕੜਿਆਂ ਦੀ ਤਾਦਾਦ 'ਚ ਸਾਡੇ ਕਿਸਾਨ ਉੱਥੇ ਅੱਖਾਂ ਕੱਢਤੀਆਂ, ਲੱਤਾਂ ਤੋੜਤੀਆਂ, ਉਹ ਐਫ ਆਈ ਆਰ ਦਰਜ ਕੌਣ ਕਰੇਗਾ? ਟਰੈਕਟਰ ਤੋੜਤੇ, ਕਾਰਾਂ ਤੋੜਤੀਆਂ। ਫੇਰ ਇਸ ਗੱਲ ਦੀ ਪੁਸ਼ਟੀ ਮੰਗਦੇ ਆ ਮੁੱਖ ਮੰਤਰੀ ਸਾਹਿਬ ਤੋਂ। ਤੁਸੀਂ ਕਿਹਾ, ਤੁਹਾਡੇ ਡੀਜੀਪੀ ਨੇ ਕਿਹਾ ਕਿ ਤੁਸੀਂ ਹੈਡਰੇ ਨਹੀਂ ਲੈ ਕੇ ਜਾ ਸਕਦੇ। ਹਾਂ, ਬੰਦੇ ਮਰਵਾਉਣ ਤੁਸੀਂ ਭੇਜਤੇ, ਹੈਡਰਾ ਤੁਸੀਂ ਬੰਦ ਕਰਤਾ, ਜੇਸੀਬੀ ਬੰਦ ਕਰਤੀ, ਪੋਕਲੇਨ ਨਹੀਂ ਲੈ ਕੇ ਜਾ ਸਕਦੇ। ਉਹਨਾਂ ਨੇ ਪਾਕਿਸਤਾਨ ਬਣਾਤਾ। ਉਹ ਸਾਡੀ ਸਰਹੱਦ ਤੇ ਆ ਕੇ ਛਰੇ ਮਾਰ ਰਹੇ, ਅਥਰੂ ਗੈਸ ਦੇ ਗੋਲੇ ਸਿੱਟ ਰਹੇ, ਡਰੋਨ ਭੇਜ ਰਹੇ। ਕੌਣ ਪਰਚਾ ਦਰਜ ਕਰੇਗਾ? ਸੋ ਸਾਡੀਆਂ ਇਹ ਤਮਾਮ ਮੰਗਾਂ, ਸਾਨੂੰ ਕਿਸਾਨਾਂ ਨੂੰ ਦਿੱਲੀ ਜਾਣ ਦਿਓ, ਵਿਰੋਧੀਆਂ ਤੇ ਬਾਈ ਨੇਮ ਐਫ ਆਈ ਆਰ ਦਰਜ ਕਰੋ, ਜਿਹੜੇ ਰਹਿੰਦੇ ਸਾਡੇ ਕਿਸਾਨ ਭਰਾ ਹੈ ਜਾਂ ਪ੍ਰਿਤਪਾਲ, ਉਹ ਵੀ ਮੁਕੱਦਮਾ ਦਰਜ ਕਰੋ। ਜਿਹੜੇ ਕਿਸਾਨ ਸ਼ਹੀਦ ਹੋਇਆ ਹੋਰ, ਉਹਨਾਂ ਨੂੰ ਵੀ ਸਰਕਾਰ ਮੁਆਵਜ਼ਾ ਦੇਵੇ। ਕੋਈ ਮੁੱਖ ਮੰਤਰੀ ਸਾਹਿਬ ਨੇ ਆਪਦੀ ਜੇਬ ਚੋਂ ਮੁਆਵਜ਼ਾ ਨਹੀਂ ਦਿੱਤਾ, ਇਹ ਲੋਕਾਂ ਦਾ ਜਿਹੜਾ ਟੈਕਸ ਮਨੀ ਆ ਉਹ ਦਿੱਤਾ। ਸੋ ਨੌਕਰੀ ਵੀ ਦੇਣ ਤਮਾਮ ਕਿਸਾਨ ਜਿਹੜੇ ਸ਼ਹੀਦ ਹੋਏ ਐ ਇਸ ਮੂਵਮੈਂਟ ਦੇ ਵਿੱਚ, ਤੇ ਗਾਂਹ ਤੋਂ ਇਹ ਯਕੀਨ ਦਿਵਾਉਣ ਕਿ ਉਹਨਾਂ ਦੀ ਰਾਖੀ ਕਰਨਗੇ। ਮੈਨੂੰ ਯਾਦ ਹੈ, ਕਾਂਗਰਸ ਪਾਰਟੀ ਜਦੋਂ ਸਰਕਾਰ ਸੀ, ਦਿੱਲੀ ਦੀਆਂ ਬਰੂਹਾਂ ਤੱਕ ਅਸੀਂ ਕਿਸਾਨ ਨੂੰ ਛੱਡ ਕੇ ਆਏ ਸੀ, ਇੱਕ ਕਿਸਾਨ ਤੇ ਅਸੀਂ ਪਰਚਾ ਨਹੀਂ ਹੋਣ ਦਿੱਤਾ। ਸੋ ਇਹ ਲੜਾਈ ਸਾਡੀ, ਅਗਲਾ ਜਿਹੜਾ ਫੈਸਲਾ ਹੋਏਗਾ ਕੱਲ ਦੇ ਹਾਊਸ ਦਾ, ਇਹ ਲੜਾਈ ਜਾਰੀ ਰਹੇਗੀ। ਸੀਐਲਪੀ ਸਾਹਿਬ ਤੇ ਜੋ ਫੈਸਲਾ ਸੀਐਲਪੀ ਸਾਹਿਬ ਸਾਡਾ ਲੈਣਗੇ, ਪੂਰੀ ਮੁਕੰਮਲ ਸੀਐਲਪੀ, ਅਗਲੀ ਲੜਾਈ ਇਸੇ ਤਰ੍ਹਾਂ ਅਸੀਂ ਕਿਸਾਨ ਦੀ ਲੜਾਂਗੇ ਔਰ ਅੰਤਿਮ ਸਮੇਂ ਤੱਕ ਲੜਾਂਗੇ, ਜਿੰਨਾ ਚਿਕਰ ਹਰਿਆਣੇ ਦੇ ਗ੍ਰਹਿ ਮੰਤਰੀ ਤੇ ਤੇ ਐਸਪੀ ਜੀਂਦ ਤੇ ਐਸਪੀ ਅੰਬਾਲਾ ਉਲਟਾ ਇਹ ਡਾਇਰੈਕਸ਼ਨ ਦੇਤੀਆਂ ਕਿ ਨਾਮਜ਼ਦ ਕਰੋ ਸੌ ਬੰਦੇ, ਕਹਿੰਦੇ ਅਸੀਂ ਆਇਡੈਂਟੀਫਾਈ ਕਰਦੇ ਹਾਂ, ਇਹਨਾਂ ਤੇ ਪਰਚਾ ਦਰਜ ਕਰੋ। ਹਰਿਆਣਾ ਦੇ ਤਿੰਨ ਸੌ ਸੱਤ ਦੇ ਪਰਚੇ ਦਰਜ ਕਰ ਦੇਣਗੇ। ਇਹ ਕਹਿੰਦਾ ਇਹਨਾਂ ਦੇ ਪਾਸਪੋਰਟ ਰੱਦ ਕਰ ਦਿਓ ਜਿਨ੍ਹਾਂ ਦੀਆਂ ਫੋਟੋਆਂ। ਇਹ ਸਰਾਸਰ ਧੱਕਾ ਹੈ। ਪੱਗ ਵਾਲਿਆਂ ਨੂੰ ਖਾਲਿਸਤਾਨ ਕਿਹਾ ਜਾ ਰਿਹਾ ਹੈ। ਕਲਕੱਤਾ 'ਚ ਦੋ ਭਾਜਪਾ ਦੀਆਂ ਅੰਦੋਲਨਕਾਰੀ ਲੜਕੀਆਂ, ਇੱਕ ਸਿੱਖ ਆਫੀਸਰ ਨੂੰ ਜਿਹਦੇ ਮੋਢੇ ਤੇ ਸ਼ੇਰ ਲੱਗਿਆ ਸੀ, ਆਈਪੀਐਸ ਸੀ, ਉਹਨੂੰ ਕਿਹਾ, ਉਹਨੇ ਰੋਕਿਆ, ਉਹ ਕਹਿੰਦਾ ਤੂੰ ਖਾਲਿਸਤਾਨੀ ਹੋ। ਪੱਗ ਵਾਲਿਆਂ ਨੂੰ ਖਾਲਿਸਤਾਨ ਬਣਾਤਾ ਇਸ ਬੀਜੇਪੀ ਦੀ ਸਰਕਾਰ ਨੇ। ਅਸੀਂ ਇਸ ਗੱਲ ਦੀ ਨਿੰਦਾ ਕਰਦੇ ਹਾਂ, ਪਰ ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਦੇ ਕਹਿਣ ਤੇ, ਦੇਸ਼ ਦੇ ਗ੍ਰਹਿ ਮੰਤਰੀ ਦੇ ਕਹਿਣ ਤੇ ਪੰਜਾਬ ਸਰਕਾਰ ਕਠਪੁਤਲੀ ਦੀ ਤਰ੍ਹਾਂ ਨੱਚ ਰਹੀ ਹੈ। ਮੈਂ ਇੰਨਾ ਹੀ ਕਹਿਣਾ ਚਾਹੁੰਦਾ ਸੀ।